12 ਫਰਵਰੀ ਨੂੰ ਜੈਨੀ ਫੌਨ ਵੈਸਟਫਲੇਨ ਉਰਫ ਜੈਨੀ ਮਾਰਕਸ ਦਾ ਜਨਮ ਦਿਨ ਹੈ, ਜੋ ਮਹਾਨ ਚਿੰਤਕ ਕਾਰਲ ਮਾਰਕਸ ਦੀ ਪਤਨੀ ਸੀ। ਮਨੁੱਖਤਾ ਦੀ ਮੁਕਤੀ ਦੇ ਮਹਾਨ ਟੀਚੇ ਪ੍ਰਤੀ ਉਸ ਦਾ ਸਮਰਪਣ, ਉਸ ਦਾ ਯੋਗਦਾਨ ਤੇ ਮਾਰਕਸ ਦਾ ਨਿਭਾਇਆ ਸਾਥ ਉਸ ਨੂੰ ਯਾਦ ਕੀਤੇ ਜਾਣ ਦਾ ਪਾਤਰ ਬਣਾਉਂਦੇ ਹਨ। ਜੇ ਇਹ ਕਿਹਾ ਜਾਵੇ ਕਿ ਜੈਨੀ ਦੇ ਸਾਥ ਤੋਂ ਬਗੈਰ ਮਾਰਕਸ ਉਹ ਕੁਝ ਨਾ ਹੁੰਦੇ ਜੋ ਉਹ ਸਨ, ਤਾਂ ਅਤਿਕਥਨੀ ਨਹੀਂ ਹੋਵੇਗੀ। ਜੈਨੀ ਦਾ ਜਨਮ 1814 ਨੂੰ ਜਰਮਨੀ ਦੇ ਇੱਕ ਰਾਠ ਪਰਿਵਾਰ ਦੇ ਘਰ ਹੋਇਆ, ਜੋ ਮਾਰਕਸ ਪਰਿਵਾਰ ਦਾ ਦੋਸਤ ਸੀ। ਦੋਵਾਂ ਦਾ ਬਚਪਨ ਦਾ ਇਹ ਸਾਥ ਜਵਾਨੀ ਵਿੱਚ ਪਿਆਰ ਵਿੱਚ ਬਦਲ ਗਿਆ ਤੇ 1843 'ਚ ਉਹਨਾਂ ਨੇ ਵਿਆਹ ਕਰਵਾ ਲਿਆ। ਆਪਣਾ ਜੀਵਨ ਕਿਰਤੀ ਲੋਕਾਂ ਦੀ ਮੁਕਤੀ ਦੇ ਲੇਖੇ ਲਾਉਣ ਕਾਰਨ ਮਾਰਕਸ ਨੂੰ ਵਾਰ-ਵਾਰ ਜਲਾਵਤਨੀ ਝੱਲਣੀ ਪਈ। ਅਤਿ ਗਰੀਬੀ ਦੀ ਜ਼ਿੰਦਗੀ ਤੇ ਤਸੀਹਿਆਂ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਣਾ ਪਿਆ। ਇਸ ਕਾਰਨ ਉਹ ਆਪਣੇ ਬੱਚਿਆਂ ਨੂੰ ਚੰਗਾ ਭੋਜਨ, ਚੰਗਾ ਵਾਤਾਵਰਨ ਤੇ ਸਿਹਤ ਸਹੂਲਤਾਂ ਵੀ ਨਾ ਮੁਹੱਈਆ ਕਰਵਾ ਸਕੇ ਤੇ ਉਹਨਾਂ ਦੇ ਸੱਤ ਬੱਚਿਆਂ ਵਿੱਚੋਂ ਚਾਰ ਬੱਚਿਆਂ ਦੀ ਨਿੱਕੀ ਉਮਰ 'ਚ ਹੀ ਮੌਤ ਹੋ ਗਈ। ਪਰ ਉੱਚੇ ਪਰਿਵਾਰ ਦੀ ਉਸ ਧੀ ਨੇ ਕਦੇ ਵੀ ਭੈੜੀ ਜ਼ਿੰਦਗੀ ਦਾ ਦੁੱਖੜਾ ਨਾ ਰੋਇਆ ਤੇ ਨਾ ਹੀ ਕਦੇ ਉਸਨੇ ਮਾਰਕਸ ਨੂੰ ਆਪਣਾ ਉਦੇਸ਼ ਛੱਡ ਕੇ ਖੁਸ਼ਹਾਲ ਜ਼ਿੰਦਗੀ ਲਈ ਚੰਗੀ ਕਮਾਈ ਵਾਲਾ ਕਿੱਤਾ ਚੁਣਨ ਲਈ ਆਖਿਆ। ਸਗੋਂ ਉਹ ਹਰ ਬਿਪਤਾ ਵਿੱਚ ਡਟ ਕੇ ਮਾਰਕਸ ਨਾਲ ਖੜ੍ਹੀ ਰਹੀ ਤੇ ਹਰ ਸੰਭਵ ਤਰੀਕੇ ਨਾਲ ਮਜ਼ਦੂਰ ਜਮਾਤ ਦੀ ਲਹਿਰ ਨੂੰ ਅੱਗੇ ਵਧਾਉਣ ਵਿੱਚ ਯੋਗਦਾਨ ਪਾਉਂਦੀ ਰਹੀ। ਉਹ ਮਾਰਕਸ ਦੀਆਂ ਲਿਖਤਾਂ ਦੀ ਨਕਲ ਤਿਆਰ ਕਰਦੀ ਤਾਂ ਜੋ ਉਹ ਬਾਕੀਆਂ ਦੇ ਪੜ੍ਹਨ ਯੋਗ ਹੋ ਸਕਣ। ਜੈਨੀ ਪਾਰਟੀ ਦੇ ਕੰਮਾਂ ਵਿੱਚ ਹਰਕਾਰੇ ਦਾ ਕੰਮ ਕਰਦੀ, ਜ਼ਰੂਰੀ ਸੁਨੇਹੇ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਂਦੀ ਰਹੀ। ਲੰਡਨ 'ਚ ਜਦੋਂ ਮਾਰਕਸ ਪਰਿਵਾਰ ਖੁਦ ਫਾਕੇ ਕੱਟਣ ਲਈ ਮਜਬੂਰ ਸੀ, ਉਦੋਂ ਵੀ ਮਾਰਕਸ ਪਰਿਵਾਰ ਦੇ ਬੂਹੇ ਸਿਆਸੀ ਜਲਾਵਤਨਾਂ ਦੀ ਮਦਦ ਲਈ ਹਮੇਸ਼ਾ ਖੁੱਲ੍ਹੇ ਹੁੰਦੇ। ਜੈਨੀ ਦਾ ਇਹ ਸਬਰ ਤੇ ਸਿਰੜ ਕਿਸੇ ਅਖੌਤੀ ਰੱਬ ਦੀ ਰਜ਼ਾ ਵਿੱਚ ਰਹਿਣ ਜਾਂ ਆਪਣੇ ਪਤੀ ਪ੍ਰਤੀ ਧਾਰਮਿਕ ਕਿਸਮ ਦੀ ਸ਼ਰਧਾ ਵਿੱਚੋਂ ਹਰਗਿਜ਼ ਵੀ ਪੈਦਾ ਨਹੀਂ ਹੋਇਆ ਸੀ। ਸਗੋਂ ਉਸ ਦਾ ਇਹ ਸਿਰੜ ਮਨੁੱਖਤਾ ਦੇ ਲੇਖੇ ਆਪਣਾ ਜੀਵਨ ਲਾਉਣ ਦੇ ਵੱਡੇ ਜਜ਼ਬੇ ਵਿੱਚੋਂ ਪੈਦਾ ਹੋਇਆ ਸੀ। ਉਹ ਪੂਰੀ ਸ਼ਿੱਦਤ ਨਾਲ ਇਸ ਧਰਤੀ ਤੋਂ ਲੁੱਟ, ਜ਼ਬਰ ਤੇ ਬੇਇਨਸਾਫੀ ਦਾ ਖਾਤਮਾ ਦੇਖਣਾ ਚਾਹੁੰਦੀ ਸੀ ਤੇ ਇਹਦੇ ਲਈ ਹਰ ਕੁਰਬਾਨੀ ਕਰਨ ਲਈ ਤਿਆਰ ਸੀ। ਕਾਰਲ ਮਾਰਕਸ ਤੇ ਜੈਨੀ ਦੇ ਆਪਸੀ ਰਿਸ਼ਤੇ ਬਾਰੇ ਉਹਨਾਂ ਦੀ ਧੀ ਏਲੀਨੋਰਾ ਆਪਣੀਆਂ ਯਾਦਾਂ 'ਚ ਲਿਖਦੀ ਹੈ, "ਮੈਂ ਕਦੇ-ਕਦੇ ਸੋਚਦੀ ਹਾਂ ਕਿ ਉਹਨਾਂ ਨੂੰ ਆਪਸ ਵਿੱਚ ਬੰਨ੍ਹਣ ਵਾਲੀ ਮਜ਼ਬੂਤ ਕੜੀ ਜਿੰਨੀ ਮਜ਼ਦੂਰਾਂ ਦੇ ਕਾਜ ਪ੍ਰਤੀ ਉਹਨਾਂ ਦੀ ਵਫ਼ਾਦਾਰੀ ਸੀ, ਓਨੀ ਹੀ ਉਹਨਾਂ ਦਾ ਹੱਸਮੁੱਖ ਹੋਣਾ ਵੀ ਸੀ। ਮੈਂ ਉਹਨਾਂ ਨੂੰ ਵਾਰ-ਵਾਰ ਅੱਥਰੂ ਨਿਕਲ ਆਉਣ ਤੱਕ ਹੱਸਦੇ ਵੇਖਿਆ ਸੀ। ਜੀ ਹਾਂ, ਸਾਰੀਆਂ ਤਕਲੀਫਾਂ, ਸਾਰੇ ਸੰਘਰਸ਼ਾਂ ਤੇ ਸਾਰੀਆਂ ਨਿਰਾਸ਼ਾਵਾਂ ਦੇ ਬਾਵਜੂਦ ਉਹ ਖੁਸ਼ ਮਿਜ਼ਾਜ ਜੋੜੀ ਸੀ।"
2 ਦਸੰਬਰ 1881 ਨੂੰ ਗੰਭੀਰ ਬਿਮਾਰੀ ਕਾਰਨ ਕਈ ਦਿਨ ਬਿਸਤਰੇ ਵਿੱਚ ਰਹਿਣ ਮਗਰੋਂ ਜਦੋਂ ਜੈਨੀ ਦੀ ਮੌਤ ਹੋਈ, ਤਾਂ ਉਹਨਾਂ ਦੀ ਕਬਰ ਤੇ ਫਰੈਡਰਿਕ ਏਂਗਲਜ਼ ਨੇ ਇਹਨਾਂ ਸ਼ਬਦਾਂ ਨਾਲ ਉਸ ਨੂੰ ਸ਼ਰਧਾਂਜਲੀ ਦਿੱਤੀ: ਅਜਿਹੀ ਅੰਤਰਭੇਦੀ ਆਲੋਚਨਾਤਮਕ ਪ੍ਰਤਿਭਾ, ਅਜਿਹੀ ਸਿਆਸੀ ਕੰਮਯੋਗਤਾ, ਅਜਿਹੀ ਤੇਜਸਵੀ ਤੇ ਤਿੱਖੇ ਉਤਸ਼ਾਹੀ ਚਰਿੱਤਰ ਅਤੇ ਆਪਣੇ ਸੰਘਰਸ਼ਸ਼ੀਲ ਸਾਥੀਆਂ ਪ੍ਰਤੀ ਅਜਿਹੀ ਵਫ਼ਾਦਾਰੀ ਵਾਲੀ ਇਸ ਔਰਤ ਨੇ ਲਗਭਗ 40 ਸਾਲ ਤੱਕ ਲਹਿਰ ਲਈ ਕੀ ਕੁਝ ਕੀਤਾ, ਆਮ ਲੋਕ ਇਹ ਗੱਲ ਨਹੀਂ ਜਾਣਦੇ। ਸਾਡੇ ਸਮੇਂ ਦੇ ਅਖਬਾਰਾਂ ਵਿੱਚ ਇਸ ਦਾ ਜ਼ਿਕਰ ਤੱਕ ਨਹੀਂ ਹੈ। ਇਸ ਨੂੰ ਤਾਂ ਉਹੀ ਜਾਣ ਸਕਦਾ ਹੈ ਜਿਸ ਨੂੰ ਇਸ ਦਾ ਅਹਿਸਾਸ ਹੋਇਆ ਹੋਵੇ। ਉਹਨਾਂ ਦੇ ਨਿੱਜੀ ਵਿਅਕਤੀਗਤ ਗੁਣਾਂ ਦੀ ਗੱਲ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ। ਉਹਨਾਂ ਦੇ ਮਿੱਤਰ ਉਹਨਾਂ ਨੂੰ ਜਾਣਦੇ ਹਨ ਤੇ ਭੁੱਲਣਗੇ ਨਹੀਂ। ਜੇ ਸੰਸਾਰ ਵਿੱਚ ਕਦੇ ਕੋਈ ਅਜਿਹੀ ਔਰਤ ਹੋਈ ਹੈ ਜਿਸ ਦਾ ਸਭ ਤੋਂ ਵੱਡਾ ਸੁੱਖ ਦੂਸਰਿਆਂ ਨੂੰ ਸੁਖੀ ਬਣਾਉਣਾ ਰਿਹਾ ਹੈ, ਤਾਂ ਉਹ ਇਹੋ ਔਰਤ ਸੀ। ਧੰਨਵਾਦ।